ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਵਿੱਚ ਵਿਸਾਖੀ ਦੇ ਇੱਕ ਦਿਨ ਪਹਿਲਾਂ ਅਕਾਲੀ ਦਲ ਦੇ ਬੈਨਰ ਹੇਠ ਖਾਲਿਸਤਾਨੀ ਜਿੰਦਾਬਾਦ ਦੀ ਰੈਲੀ ਕੱਢੀ ਜਾ ਰਹੀ ਹੈ। ਇਹ ਰੈਲੀ ਮਾਨਸਾ ਤੋਂ ਤਲਵੰਡੀ ਸਾਬੋ ਤੱਕ ਕੱਢੀ ਜਾਵੇਗੀ ਤਾਂ ਕਿ ਇਸ ਦੀ ਅਗਵਾਈ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਕਰ ਸਕਣ। ਇਹ ਰੈਲੀ ਨੂੰ ਲੈ ਕੇ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਹਲਕਿਆਂ ਵਿੱਚ ਬਹੁਤ ਸਰਗਰਮੀ ਹੈ, ਖਾਸ ਕਰਕੇ ਜਦੋਂ ਹਾਲ ਹੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਖਾਲਿਸਤਾਨੀ ਪੱਖੀ ਬਿਆਨਾਂ ਨੂੰ ਲੈ ਕੇ ਸਖਤ ਚੇਤਾਵਨੀ ਦਿੱਤੀ ਸੀ। ਇਸ ਦੇ ਬਾਵਜੂਦ ਪਾਰਟੀ ਆਗੂ ਸਿਰਾ ਢਿੱਲੋਂ ਨੇ ਸਪਸ਼ਟ ਕੀਤਾ ਹੈ ਕਿ ਉਹ ਪੰਜਾਬ ਵਿੱਚ ਖਾਲਿਸਤਾਨੀਆਂ ਦਾ ਮੁੱਦਾ ਉਠਾਉਂਦੇ ਰਹਿਣਗੇ ਅਤੇ ਇਸ ਸੰਬੰਧੀ ਕਿਸੇ ਵੀ ਦਬਾਅ ਜਾਂ ਚੇਤਾਵਨੀ ਤੋਂ ਪਿੱਛੇ ਨਹੀਂ ਹਟਣਗੇ। ਇੱਕ ਬਿਆਨ ਦਿੰਦੇ ਹੋਏ ਢਿੱਲੋਂ ਨੇ ਕਿਹਾ ਕਿ ਉਹ ਆਪਣੇ ਅਧਿਕਾਰਾਂ ਅਤੇ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਨ। ਅਸੀਂ ਕੇਂਦਰ ਸਰਕਾਰ ਦੇ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਾਂ। ਖਾਲਿਸਤਾਨ ਦਾ ਮੁੱਦਾ ਸਾਡੇ ਸੰਵਿਧਾਨਿਕ ਅਤੇ ਵਿਚਾਰਧਾਰਕ ਹਨ। ਰੈਲੀ ਦਾ ਸਮਾਂ ਅਤੇ ਸਥਾਨ ਅਜੇ ਸਪਸ਼ਟ ਨਹੀਂ ਕੀਤੇ ਗਏ ਹਨ। ਇਹ ਐਲਾਨ ਤੋਂ ਬਾਅਦ ਸੁਰੱਖਿਆ ਏਜੰਸੀਆਂ ਚੌਕਸ ਹੋ ਗਈਆਂ ਹਨ। ਵਿਸਾਖੀ ਵਾਲੇ ਦਿਨ ਵੱਡੀ ਗਿਣਤੀ ਵਿੱਚ ਸਿੱਖ ਸ਼ਰਧਾਲੂ ਤਲਵੰਡੀ ਸਾਬੋ ਪਹੁੰਚਦੇ ਹਨ ਅਤੇ ਇਸ ਲਈ ਪ੍ਰਸ਼ਾਸਨਿਕ ਸੰਭਾਵੀ ਵਿਰੋਧ ਪ੍ਰਦਰਸ਼ਨਾਂ ਅਤੇ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਲੈ ਕੇ ਚੌਕਸ ਹੋ ਗਿਆ ਹੈ। ਸੂਬਾ ਪੁਲਿਸ ਅਤੇ ਖੁਫੀਆ ਏਜੰਸੀ ਇਸ ਰੈਲੀ ਤੇ ਨਜ਼ਰ ਰੱਖ ਰਹੀਆਂ ਹਨ। ਸੂਤਰਾਂ ਅਨੁਸਾਰ ਕਿਸੇ ਵੀ ਤਰ੍ਹਾਂ ਦੀ ਅਸਥਿਰਤਾ ਨਾਲ ਨਜਿੱਠਣ ਲਈ ਸਰਹੱਦੀ ਇਲਾਕਿਆਂ ਵਿੱਚ ਵਾਧੂ ਸੁਰੱਖਿਆ ਬਲ ਵੀ ਤੈਨਾਤ ਕੀਤੇ ਜਾ ਸਕਦੇ ਹਨ। ਕੇਂਦਰ ਸਰਕਾਰ ਨੇ ਵੀ ਸੂਬਾ ਸਰਕਾਰ ਨੂੰ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਹਨ।
ਮੈਂ ਪੰਥ ਦਾ ਦਾਸ, ਤੁਹਾਡਾ ਦਾਸ ਸਿਮਰਨਜੀਤ ਸਿੰਘ ਮਾਨ, ਆਪਣੇ ਦਫ਼ਤਰ ਕਿਲ੍ਹਾ ਸਰਦਾਰ ਹਰਨਾਮ ਸਿੰਘ ਤੋਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਕਿਉਂ ਕਰਕੇ ਪਰਸੋਂ ਵਿਸਾਖੀ ਹੈ, ਜਿੱਦਣ ਦਸਵੇਂ ਪਾਤਸ਼ਾਹ ਨੇ ਖਾਲਸੇ ਦਾ ਜਨਮ ਦਿਨ ਮਨਾਇਆ ਔਰ ਖਾਲਸਾ ਪੰਥ ਪੈਦਾ ਕੀਤੀ ਹੈ। ਜਿਹੜੀ ਉੱਤੇ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੇ ਅੰਗਰੇਜ਼ਾਂ ਦੇ ਨਾਲ ਸਾਡੇ ਸਿੱਖਾਂ ਦੇ ਜੰਗ ਹੋਏ ਹੈ, ਇਹ ਉਹਨਾਂ ਦੀਆਂ ਤਸਵੀਰਾਂ ਹੈਗੀਆਂ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਜਿਹੜੀ ਕਿ ਫੋਟੋ ਸਿਰਫ ਚਾਰ ਹੈਗੀਆਂ ਦੁਨੀਆ ਦੇ ਵਿੱਚ, ਤੇ ਉਹਨਾਂ ਵਿੱਚੋਂ ਇੱਕ ਇਹ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇੱਕ ਆਸਟ੍ਰੇਲੀਅਨ ਫੋਟੋਗ੍ਰਾਫਰ ਨੇ ਖਿੱਚੀਆਂ ਸੀਗੀਆਂ। ਫਿਰ ਤੁਸੀਂ ਤੀਜੀ ਫੋਟੋ ਦੇਖ ਰਹੇ ਹੋ, ਸਾਰਾਗੜ੍ਹੀ ਦੇ ਜਿਹੜੇ ਸ਼ਹੀਦ ਹੋਏ ਹੈ ਸਿੰਘ, ਇਹ ਉਹਨਾਂ ਦੀ ਫੋਟੋ ਹੈ। ਸੋ ਇਹ ਗੱਲ ਕਰਦਿਆਂ ਹੋਇਆਂ ਕਿ ਸਿੱਖਾਂ ਨੇ ਬਹੁਤ ਬਹਾਦਰੀ ਕੀਤੀ ਹੈ। 1699 ਦੇ ਵਿੱਚ ਜਦੋਂ ਖਾਲਸਾ ਪੰਥ ਨੂੰ ਪੈਦਾ ਕੀਤਾ, ਦਸਵੇਂ ਪਾਤਸ਼ਾਹ ਦਾ ਹੁਕਮ ਸੀ ਕਿ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਮਾਨਸ ਕੀ ਜਾਤ ਏਕ ਸਮਝਿਓ। ਇਹ ਮੈਂ ਤਾਂ ਕਹਿ ਰਿਹਾ ਕਿਉਂ ਕਰਕੇ ਅੱਜ 1849 ਤੋਂ ਬਾਅਦ ਅਸੀਂ ਇੱਕ ਗੁਲਾਮ ਕੌਮ ਵਜੋਂ ਵਸ ਰਹੇ ਹਾਂ, ਜਿਹੜੀ ਕਿ ਬੜੀ ਸ਼ਰਮ ਦੀ ਗੱਲ ਹੈ ਕਿ ਜਦ ਗੁਰੂ ਨਾਨਕ ਸਾਹਿਬ ਨੇ ਸਾਡਾ ਧਰਮ ਅਲੱਗਾ ਕਰਤਾ, ਸਾਡੀ ਪਛਾਣ ਵੱਖਰੀ ਕਰਤੀ, ਸਾਡੀ ਕੌਮੀਅਤ ਨਵੀਂ ਦੇਤੀ, ਤੇ ਸਾਰੇ ਗੁਰੂ ਸਾਹਿਬਾਨ ਨੇ ਖਾਲਸਾ ਪੰਥ ਸਜਾਇਆ ਕਿ ਇਹ ਰਾਜ ਕਰੂਗਾ ਆਪਣੇ ਇਲਾਕੇ ਦੇ ਵਿੱਚ। ਸੋ 13 ਤਰੀਕ ਨੂੰ ਅਸੀਂ ਦਮਦਮਾ ਸਾਹਿਬ ਵਿਖੇ ਵਿਸਾਖੀ ਮਨਾਵਾਂਗੇ 13 ਤਰੀਕ ਨੂੰ। ਤੇ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਸਾਡੀ ਸਟੇਜ ਦੇ ਉੱਤੇ ਜ਼ਰੂਰ ਦਰਸ਼ਨ ਦਿਓ, ਕਿਉਂ ਕਰਕੇ ਅੱਜ ਵੀ ਸਾਡੀ ਸਿੱਖ ਕੌਮ ਦੇ ਉੱਤੇ ਬਹੁਤ ਜ਼ੁਲਮ ਹੋ ਰਹੇ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿੰਨ ਸਿੱਖ ਨਿੱਜਰ ਸਾਹਿਬ ਦੇ ਸਣੇ ਕੈਨੇਡਾ ਦੇ ਵਿੱਚ ਮੋਦੀ ਤੇ ਬੀਜੇਪੀ ਆਰਐਸਐਸ ਸਰਕਾਰ ਨੇ ਸ਼ਹੀਦ ਕਰ ਦਿੱਤੇ ਹੈਗੇ ਹੈ। ਅਮਰੀਕਾ ਦੇ ਵਿੱਚ ਸਾਡੇ ਪੰਨੂ ਜੀ ਹੈਗੇ ਹੈ, ਜਿਹੜੇ ਨਿਊਯਾਰਕ ਸਿਟੀ ਦੇ ਵਿੱਚ ਰਹਿੰਦੇ ਹੈ, ਉਹਨਾਂ ਦੇ ਉੱਤੇ ਵੀ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਹੈ ਉਸ ਨੂੰ ਪਹਿਲਾਂ ਪਤਾ ਲੱਗਣ ਦੇ ਉੱਤੇ ਪੰਨੂ ਸਾਹਿਬ ਦੀ ਜਾਨ ਬਚ ਗਈ ਹੈ। ਫਿਰ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ ਮੋਦੀ ਬੀਜੇਪੀ ਆਰਐਸਐਸ ਸਰਕਾਰ ਨੇ ਜਾਨੋਂ ਮਰਵਾ ਦਿੱਤਾ। ਤੇ ਪਾਕਿਸਤਾਨ ਦੇ ਵਿੱਚ ਵੀ ਇਸੇ ਬੀਜੇਪੀ ਆਰਐਸਐਸ ਸਰਕਾਰ ਨੇ ਸਾਡੇ ਪਰਮਜੀਤ ਸਿੰਘ ਪੰਜਵੜ ਮਾਰਤੇ, ਫਿਰ ਰੋਡੇ ਸਾਹਿਬ ਮਾਰਤੇ। ਇੰਡੀਆ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਦਾ ਕਤਲ ਕਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲੇ ਦਾ ਕਰਾਤਾ, ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਦਾ ਕਰਾਤਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਦੋਂ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਅਮਰੀਕਾ ਦੀ, ਬਰਤਾਨੀਆ ਦੀ, ਪਾਕਿਸਤਾਨ ਦੀ ਜਿਹੜੀ ਸੋਵਰੇਨਿਟੀ ਹੈ, ਜਿਹੜੀ ਬਾਦਸ਼ਾਹੀ ਹੈ, ਉਸ ਨੂੰ ਤੋੜ ਕੇ ਆਪਣੇ ਜਸੂਸੀਆਂ ਤੋਂ ਸਾਡੇ ਸਿੱਖ ਲੀਡਰਸ਼ਿਪ ਨੂੰ ਅਸੈਸੀਨੇਟ ਤੇ ਮਰਵਾ ਰਹੀ ਹੈ, ਤਾਂ ਆਪਣਾ ਵਿਸਾਖੀ ਤੇ ਪਹੁੰਚਣਾ ਦਮਦਮਾ ਸਾਹਿਬ ਬਹੁਤ ਜ਼ਰੂਰੀ ਹੈ। ਕਿਉਂ ਕਰਕੇ ਇਸ ਦਿਨ ਮਹਾਰਾਜ ਨੇ ਸਾਡੇ ਪੰਜ ਪਿਆਰੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਇਹਨਾਂ ਨੂੰ ਮਹਾਰਾਜ ਸੰਤ ਸੱਚੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਦਿੱਤੀ ਹੈ ਤੇ ਇਹ ਸਾਡੇ ਪੰਜ ਪਿਆਰੇ ਅੱਜ ਵੀ ਯਾਦ ਆਉਂਦੇ ਹੈ। ਜਦੋਂ ਕੋਈ ਵੀ ਸਿੱਖਾਂ ਦੇ ਉੱਤੇ ਭੀੜ ਹੁੰਦੀ ਹੈ ਤਾਂ ਪੰਜ ਪਿਆਰੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਲੱਗ ਕੇ ਆਪਣੇ ਨਿਸ਼ਾਨ ਸਾਹਿਬ ਚੱਕ ਕੇ ਅੱਗੇ ਚੱਲਦੇ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਫਿਰ ਪਿੱਛੇ ਚੱਲਦੀ ਹੈ। ਸੋ ਮੇਰਾ ਮਤਲਬ ਹੈ ਕਿ ਸਾਰੀਆਂ ਸਾਡੀਆਂ ਲੜਾਈ ਵਾਲੀਆਂ ਮਾਰਸ਼ਲ ਟ੍ਰੈਡੀਸ਼ਨਸ ਹੈਗੀਆਂ, ਪਰ ਅੱਜ ਆਪਾਂ ਨੂੰ ਲੋੜ ਹੈ ਨਹੀਂ ਗੀ ਲੜਾਈ ਕਰਨ ਦੀ, ਕਿਉਂ ਕਰਕੇ ਅੱਜ ਵੋਟ ਇੱਕ ਸਾਡੀ ਬੰਦੂਕ ਹੈ, ਜਿਹਦੇ ਨਾਲ ਅਸੀਂ ਆਪਣੇ ਵਜ਼ੀਰ, ਆਪਣੇ ਐਮਪੀ ਪੈਦਾ ਕਰਕੇ, ਆਪਣੀ ਸਰਕਾਰ ਬਣਾ ਕੇ ਤੇ ਆਪਣੀ ਆਜ਼ਾਦੀ ਦੀ ਗੱਲ ਆਪਣੀ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਕਰ ਸਕਦੇ ਹਾਂ। ਕਿਉਂ ਕਰਕੇ ਇਦੋਂ ਵੱਡਾ ਜੁਰਮ ਕੋਈ ਹੋ ਨਹੀਂ ਸਕਦਾ ਕਿ 14 ਸਾਲ ਤੋਂ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਇਲੈਕਸ਼ਨ ਨਹੀਂ ਕਰਾਏ। ਅੰਗਰੇਜ਼ੀ 'ਚ ਕਿਹਾ ਜਾਂਦਾ ਹੈ ਕਿ ਇਹ ਹੁਣ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਇਹ ਡੈੱਡ ਹੈ, ਤੇ ਜਿਹਦਾ ਮਤਲਬ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਜੋਸ਼ ਤੇ ਖਰੋਸ਼ ਨਹੀਂ ਹੈ ਕਿ ਅਸੀਂ ਆਪਣੀ ਜਮਹੂਰੀਅਤ ਦੀ ਜਿਹੜੀ ਇੰਸਟੀਟਿਊਸ਼ਨ ਹੈ, ਉਸ ਨੂੰ ਫੇਰ ਸੁਰਜੀਤ ਕਰੀਏ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਬੈਠ ਕੇ ਆਪਣੀ ਕੌਮ ਦਾ ਫਾਇਦਾ ਕਰੀਏ। ਇਹ ਸਾਰੀਆਂ ਤਰੁੱਟੀਆਂ ਤੁਹਾਡੇ ਧਿਆਨ ਦੇ ਵਿੱਚ ਮੈਂ ਲੈ ਕੇ ਆ ਰਿਹਾ ਹਾਂ ਕਿ ਸਿੱਖਾਂ ਦੇ ਉੱਤੇ ਜਿਹੜਾ ਜ਼ਬਰ ਹੈ, ਉਹ ਅਜੇ ਵੀ ਨਹੀਂ ਹਟਿਆ। ਇਸ ਕਰਕੇ ਅਸੀਂ ਅਮਰੀਕਾ ਤੇ ਹੋਰ ਮੁਲਕਾਂ ਦੇ ਵਿੱਚ ਲਿਖ ਕੇ ਹਕੂਮਤ ਨੂੰ ਭੇਜਦੇ ਹਾਂ ਕਿ ਜਿਹੜਾ ਬੰਦਾ ਤੁਹਾਡੇ ਮੁਲਕ ਦੇ ਵਿੱਚ ਆਇਆ ਹੈ, ਇਹ ਤੁਹਾਡੀ ਸ਼ਰਨ ਲੈਣ ਲਈ ਆਇਆ ਹੈ, ਕਿਉਂ ਕਰਕੇ ਇਹਦੀ ਜ਼ਿੰਦਗੀ ਇੰਡੀਆ ਦੇ ਵਿੱਚ ਸੇਫ ਨਹੀਂ ਹੈਗੀ ਤੇ ਇਹਦਾ ਪ੍ਰਬੰਧ ਜਿਹੜੇ ਮੁਲਕ ਦੇ ਵਿੱਚ ਇਸ ਨੇ ਸ਼ਰਨ ਲਈ ਹੈ, ਉਹ ਇਸ ਨੂੰ ਅਸਾਈਲਮ ਦੇਵੇ। ਸੋ ਪਰਸੋਂ ਦਾ ਦਿਨ 13 ਤਰੀਕ ਨੂੰ ਸਾਡੇ ਲਈ ਬਹੁਤ ਜ਼ਰੂਰੀ ਹੈ। ਤਾਂ ਮੈਂ ਸਮਝਦਾ ਤੁਸੀਂ ਸਾਰੇ ਆਪਣੀ ਡਿਊਟੀ ਸਮਝ ਕੇ ਉੱਥੇ ਪਹੁੰਚ ਕੇ ਆਪਾਂ ਆਪਣੀ ਆਜ਼ਾਦੀ ਦੀ, ਖਾਲਿਸਤਾਨ ਦੀ ਗੱਲ ਕਰੀਏ, ਜਿਹੜਾ ਜਮਹੂਰੀਅਤ ਦੇ ਵਿੱਚ ਰਹਿੰਦਿਆਂ ਹੋਇਆਂ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਪਣਾ ਇੱਕ ਨਵਾਂ ਮੁਲਕ ਆਜ਼ਾਦ ਕਾਇਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਸ ਕਰਦਾ ਕਿ ਤੁਸੀਂ ਦਮਦਮਾ ਸਾਹਿਬ ਪਰਸੋਂ 13 ਤਰੀਕ ਨੂੰ ਪਹੁੰਚੋਗੇ। ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।